ਜੀ ਬਾਬੇ ਦੀ ਹੱਟੀ ਹੋਣ ਲੱਗੀ ਬੰਦ, ਲੋਕ ਦੂਰੋਂ ਦੂਰੋਂ ਆ ਗਏ ਆ, ਰੌਣਕਾਂ ਲੱਗ ਗਈਆਂ, ਚਾਰੇ ਪਾਸੇ ਮੇਲੇ ਲੱਗ ਗਏ ਆ, ਰਾਮਨੌਮੀ ਦਾ ਤਿਉਹਾਰ ਆ, ਲੋਕੀ ਕਹਿੰਦੇ ਵੀ ਫਾਇਦਾ ਲੈ ਕੇ ਜਾਣਾ। ਇੱਧਰ ਕੈਮਰਾ ਮਾਰ ਕੇ ਦਿਖਾਓ, ਅੱਜ ਵੱਡੀਆਂ ਆਫਰਾਂ ਪਤਾ ਕੀ ਲੱਗਣ ਜਾ ਰਹੀਆਂ।
100 ਰੁਪਏ ਦਾ ਸੂਟ 5 ਮੀਟਰ ਦੇ ਰਿਹਾ ਭੈਣਾਂ ਭਰਾਵਾਂ ਨੂੰ ਨਾਲੋਂ ਨਾਲ, ਤੇ ਜਿਹਨੇ 10 ਸੂਟ ਲੈ ਲਏ ਉਹਨੂੰ ਸੈਂਡਲਾਂ ਜੋੜਾ ਫਰੀ।
100 ਰੁਪਏ ਦਾ ਸੂਟ ਦੇ ਰਹੇ ਆ, ਪ੍ਰਿੰਟ ਵੱਖੋ ਵੱਖਰੇ ਦੇ ਰਹੇ ਆ, ਸੂਟ ਦੇ ਨਾਲ ਪੰਜਾਬੀ ਜੁੱਤੀਆਂ ਦੇ ਜੋੜੇ ਵੀ ਫ੍ਰੀ ਦੇ ਰਹੇ ਆ।
ਆ ਨਵੀਂ ਆਈਟਮ ਲਾਂਚ ਕੀਤੀ ਸੀਗੀ ਆਪਾਂ, ਹੁਣ ਤਾਂ ਦੁਕਾਨ ਹੀ ਬੰਦ ਕਰਿਆ, ਕ੍ਰਸ਼ ਕੋਟਨ ਓਰੀਜਨਲ।
ਹੂੰ ਹੂੰ
ਇਹ ਵੀ ਆਪਾਂ 1000 ਰੁਪਏ ਦੇ 8 ਕਰਦੇ, 125 ਰੁਪਏ ਸੂਟ।
ਸਵਾ
ਆਹ ਸੂਟ ਕੈਮਰਿਕ ਦਾ ਨਾਲ ਦੇਤਾ ਦੁਪੱਟਾ, ਉਹ ਵੀ ਸ਼ਿਫੋਨ ਦਾ।
ਹੂੰ ਹੂੰ
ਭਾਜੀ ਜਿਹੜੇ ਭੈਣ ਭਰਾ ਨੇ 1000 ਦੇ 5 ਲੈ ਲਏ, ਸੈਂਡਲਾਂ ਜੋੜਾ ਉਹਨੂੰ ਵੀ ਫ੍ਰੀ।
ਨਹੀਂ ਪਤਾ ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ ਹੈ ਜਾਂ ਤੁਸੀਂ ਦੁਕਾਨਾਂ ਬਣਾ ਰਹੇ ਹੋ, ਹੁਣ ਤੁਹਾਨੂੰ ਲੁਧਿਆਣੇ ਜਾਣ ਦੀ ਲੋੜ ਨਹੀਂ, ਅੰਬਾਲੇ ਜਾਣ ਦੀ ਲੋੜ ਨਹੀਂ, ਕਿਤੇ ਜਾਣ ਦੀ ਲੋੜ ਨਹੀਂ, ਕਿਉਂਕਿ ਇਸ ਵੇਲੇ ਪੂਰੇ ਇੰਡੀਆ 'ਚ ਸਭ ਤੋਂ ਵੱਡਾ ਨਾਮ ਬਣ ਗਿਆ ਬਾਬੇ ਹੱਟੀ, ਨਾਲੇ ਹੋਲਸੇਲਰਾਂ ਤੋਂ ਵੀ ਸਸਤੇ।
ਭਾਜੀ ਲਹਿੰਗਾ ਬਾਜ਼ਾਰ 'ਚ 2500 3000 ਦਾ, ਆਪਾਂ 600 ਰੁਪਏ ਦਾ ਦੇਣਾ ਜੀ।
3-3 ਹਜ਼ਾਰ ਤੱਕ ਕਿਰਾਇਆ ਜੀ ਬਾਜ਼ਾਰ 'ਚ।
ਭਾਜੀ 600 ਰੁਪਏ ਦਾ ਲਹਿੰਗਾ ਆ ਲੋ ਜੀ, ਆਹ ਦੇਖੋ ਲਹਿੰਗਾ ਬਾਜ਼ਾਰ 'ਚ 650 ਦਾ ਸੂਟ ਆ, ਬਾਬੇ ਰੇੜੀ ਤੇ ਆਪਾਂ ਕਰਤੇ ਆ 1200 ਦੇ 4 ਚਾਰ ਦੇਣੇ ਨੇ, ਸੈਂਡਲਾਂ ਜੋੜਾ ਫਿਰ ਫ੍ਰੀ ਦੇਣਾ।
ਹਾਂਜੀ, 1200 ਦੇ ਇਹ ਵੀ ਚਾਰ ਦੇ ਰਹੇ ਆ।
ਆ ਚੱਕੋ ਜੀ।
ਜਦੋਂ ਆਪਾਂ ਵੈਡਿੰਗ ਸੂਟ ਦੀ ਗੱਲ ਕਰਦੇ ਆ, ਰੈੱਡ ਸੂਟ ਦੀ 3000, 3500, 4000, ਬਾਬੇ ਦੀ ਹੱਟੀ ਤੇ ਆ ਜਾਓ, 600 ਰੁਪਏ ਦੇ ਵਿੱਚ ਸੂਟ ਲੈ ਜਾਓ, ਵੈਡਿੰਗ ਸੂਟ।
ਬਾਜ਼ਾਰ 'ਚ 1800 ਰੁਪਏ ਦਾ ਸੂਟ ਆ, ਆਪਾਂ 1000 'ਚ ਦੋ ਕਰਤੇ ਆ। ਚੁੰਨੀ ਫੁੱਲ ਪਿਓਰ ਦੀ ਆ, ਕੰਮ ਦੇਖੋ ਕੀਤਾ ਹੋਇਆ, ਤੇ ਨਾਲ ਹੀ ਆਪਣੇ ਭੈਣਾਂ ਭਰਾਵਾਂ ਨੂੰ ਦੇਣ ਜਾ ਰਹੇ ਆ 1200 ਦੇ ਦੋ ਨਾਲ ਸੈਂਡਲਾਂ ਜੋੜਾ ਫ੍ਰੀ ਭਾਜੀ।
ਲਖਨਊ ਵਾਲੇ ਸੂਟ ਜਿਹੜੇ ਕਹਿੰਦੇ ਆ 8000, 10,000, ਆਹ ਤਾਂ ਵੀ ਅੱਜ ਹਨਾ ਫ੍ਰੀ ਵਾਲਾ ਕੰਮ ਹੋ ਗਿਆ ਆ, 600 ਰੁਪਏ ਦਾ ਸੂਟ ਜੇ ਕੋਈ ਦੇ ਦੇਵੇ।
ਆ ਲੋ 600 ਰੁਪਏ ਨੂੰ ਚੱਕੋ ਜੀ। ਭਾਜੀ 800 ਰੁਪਏ 'ਚ ਪੂਰੇ ਪੰਜਾਬ 'ਚ ਨਹੀਂ ਮਿਲਦਾ, 18 1900 ਦਾ ਸੂਟ ਦੁਕਾਨਦਾਰ ਵੇਚਣ ਦੇ ਆ, 800 ਦਾ ਲੈ ਜਾਓ। ਆਹ ਦੇਖੋ ਦੁਪੱਟਾ ਨਾਲ ਐਦਾਂ ਦੀਆਂ ਡਿਜ਼ਾਈਨਰ ਚੀਜ਼ਾਂ ਆ, 5500 ਨੂੰ ਦੇਣਾ, 4000 ਨੂੰ ਦੁਕਾਨ ਬੰਦ ਕਰ ਰਹੇ ਆ, ਇਸ ਕਰਕੇ 1800 ਦੇ ਦੋ ਕਰਤੇ ਆ।
ਦੇਖੋ ਹਾਂਜੀ, 900 ਰੁਪਏ ਚ।
ਆਹ ਦੇਖੋ ਪਾੜਾ ਸਿਲਕ ਦਾ ਸੂਟ ਨਾਲ ਦੁਪੱਟਾ।
ਹੂੰ
ਭਾਜੀ ਬਾਜ਼ਾਰ 'ਚ ਕੱਲਾ ਦੁਪੱਟਾ ਹੀ 3500 ਦਾ, ਆਪਾਂ ਸੂਟ ਹੀ 900 ਰੁਪਏ ਦਾ ਕਰਤਾ ਜੀ। ਕਰੇਪ ਦੇ ਉੱਪਰ ਚੀਜ਼ ਦੇਖੋ ਬਣੀ ਹੋਈ, ਆਹ ਦੁਪੱਟਾ ਦੇਖੋ, ਬਾਜ਼ਾਰ 'ਚ 4000 ਰੁਪਏ ਦਾ ਪੀਸ ਆ, ਬਾਬੇ ਰੇਟ ਤੇ 1200 ਰੁਪਏ 'ਚ ਲੈ ਜਾਓ। ਆਹ ਦੇਖੋ ਬਾਜ਼ਾਰ 'ਚ ਫੁਲਕਾਰੀ 2500 ਦੀ, ਆਪਾਂ ਪਾੜਾ ਸਿਲਕ ਦੇ ਸੂਟ ਨਾਲ ਫੁਲਕਾਰੀ ਕਰਤੀ ਭਾਜੀ 900 ਦੀ।
ਹੂੰ 12
ਲਹਿੰਗਾ ਬਣਾਓ, ਸ਼ਰਟ ਬਣਾਓ, ਜਿੱਦਾਂ ਮਰਜ਼ੀ ਤੁਸੀਂ ਇਹਨੂੰ ਤਿਆਰੀ ਕਰਾਓ। ਆਹ ਲਓ ਓਰੀਜਨਲ ਪੀਸ, ਆਹ ਦੇਖੋ ਸ਼ਰਟ, ਆਹ ਲਓ ਦੁਪੱਟਾ, 3500 ਦਾ ਪੀਸ ਆ, 1000 ਰੁਪਏ ਦਾ ਕਰਤਾ ਭਾਜੀ।
ਹੂੰ ਹੂੰ
ਭਾਜੀ ਪੂਰੇ ਪੰਜਾਬ ਚ ਲੈਣਾ, ਜੇ ਪੈਸੇ ਕਮਾਉਣੇ ਆ ਨਾ ਇਸ ਟਾਈਮ ਕੱਪੜੇ ਦੇ ਕੰਮ 'ਚ, ਤੇ ਸਿਰਫ ਇੱਕੋ ਦੁਕਾਨ ਤੁਹਾਡਾ ਫਾਇਦਾ ਕਰੂਗੀ, ਬਾਬੇ ਦੀ ਹੱਟੀ।
1000 ਬਾਬੇ ਸਲੋ ਜੀ, ਬਾਬੇ ਦੀ ਹੱਟੀ ਹੋਣ ਲੱਗੀ ਬੰਦ, ਲੋਕ ਦੂਰੋਂ ਦੂਰੋਂ ਆ ਗਏ ਆ, ਰੌਣਕਾਂ ਲੱਗ ਗਈਆਂ, ਚਾਰੇ ਪਾਸੇ ਮੇਲੇ ਲੱਗ ਗਏ ਆ, ਰਾਮਨੌਮੀ ਦਾ ਤਿਉਹਾਰ ਆ, ਲੋਕੀ ਕਹਿੰਦੇ ਵੀ ਫਾਇਦਾ ਲੈ ਕੇ ਜਾਣਾ। ਇੱਧਰ ਕੈਮਰਾ ਮਾਰ ਕੇ ਦਿਖਾਓ, ਅੱਜ ਵੱਡੀਆਂ ਆਫਰਾਂ ਪਤਾ ਕੀ ਲੱਗਣ ਜਾ ਰਹੀਆਂ।
100 ਰੁਪਏ ਦਾ ਸੂਟ 5 ਮੀਟਰ ਦੇ ਰਿਹਾ ਭੈਣਾਂ ਭਰਾਵਾਂ ਨੂੰ ਨਾਲੋਂ ਨਾਲ, ਤੇ ਜਿਹਨੇ 10 ਸੂਟ ਲੈ ਲਏ ਉਹਨੂੰ ਸੈਂਡਲਾਂ ਜੋੜਾ ਫਰੀ।
ਦੇਖੋ ਬਾਜ਼ਾਰ ਦੇ ਵਿੱਚ ਜਿਹੜੇ 2-2 ਹਜ਼ਾਰ ਚ, ਇੱਥੇ ਤੁਹਾਨੂੰ 1000 ਰੁਪਏ ਦੇ 10 ਸੂਟ, 100 ਰੁਪਏ ਦਾ ਸੂਟ ਦੇ ਰਹੇ ਆ, ਪ੍ਰਿੰਟ ਵੱਖੋ ਵੱਖਰੇ ਦੇ ਰਹੇ ਆ, ਸੂਟ ਦੇ ਨਾਲ ਪੰਜਾਬੀ ਜੁੱਤੀਆਂ ਦੇ ਜੋੜੇ ਵੀ ਫ੍ਰੀ ਦੇ ਰਹੇ ਆ। ਛੇਤੀ ਆ ਜਾਓ, ਬਾਬੇ ਦੀ ਹੱਟੀ ਬੰਦ ਹੋਣ ਜਾ ਰਹੀ ਆ, ਮੁੜ ਕੇ ਨਹੀਂ ਮੇਲਾ ਮਿਲਣਾ। ਇੱਧਰ ਦੇਖ ਲਓ ਵੀ ਸਾਰੇ ਹੀ ਝੋਲੇ ਭਰੀ ਜਾਂਦੇ ਆ, ਮਾਰੋ ਮਾਰ ਲੱਗੀ ਪਈ ਆ।
ਜਿਹੜਾ ਲੈ ਗਿਆ ਲੈ ਗਿਆ, ਜਿਨ੍ਹਾਂ ਦੀਆਂ ਦੁਕਾਨਾਂ ਆ ਤੁਸੀਂ ਵੀ ਆ ਜਾਓ, ਕੱਪੜਾ ਸਟੋਰ ਕਰ ਲਓ। ਜਿਨ੍ਹਾਂ ਨੇ ਵਿਆਹ ਸ਼ਾਦੀ ਦਾ ਲੈਣਾ ਤੁਸੀਂ ਵੀ ਆ ਜਾਓ। ਜਿਹੜੇ ਰੀਸੇਲਰ ਆ, ਕੱਪੜੇ ਦਾ ਨਵਾਂ ਕੰਮ ਕਰ,
ਜਿੰਨਾ ਮਰਜ਼ੀ ਸੂਟ ਲੈ ਲਓ। ਲਓ ਚੱਕੋ, 5-5 ਮੀਟਰ ਸੂਟ 100 ਰੁਪਏ ਕਰਤਾ ਜੀ। ਦੇਖੋ ਪ੍ਰਿੰਟ,
ਇੱਧਰ ਚੈੱਕ ਕਰੋ, ਆ ਦੇਖੋ ਢੇਰ ਲੱਗੇ ਆ, ਇੱਧਰ ਵੀ 10 20 ਜਾਂ 100 ਸੂਟ ਢੇਰ ਲੱਗੇ ਪਏ ਆ
ਆਹ ਲੋ ਜੀ, 100 ਰੁਪਏ ਦਾ ਸੂਟ ਕਰਤਾ, ਲੈ ਜਾਓ ਜਿੰਨਾ ਮਰਜ਼ੀ ਕੱਪੜਾ, 100 ਰੁਪਏ ਦਾ ਸੂਟ ਨਾਲ ਸੈਂਡਲਾਂ ਜੋੜਾ ਫਰੀ।
ਜੀ।
ਤੇ ਜੇ 10 ਸੂਟ ਲੈ ਲਏ ਤੁਸੀਂ, ਤੁਹਾਨੂੰ ਫਾਇਦਾ ਦੇ ਰਹੇ ਆ। ਆ ਨਵੀਂ ਆਈਟਮ ਲਾਂਚ ਕੀਤੀ ਸੀਗੀ ਆਪਾਂ, ਹੁਣ ਤਾਂ ਦੁਕਾਨ ਹੀ ਬੰਦ ਕਰਿਆ, ਕ੍ਰਸ਼ ਕੋਟਨ ਓਰੀਜਨਲ।
ਹੂੰ ਹੂੰ
ਇਹ ਵੀ ਆਪਾਂ 1000 ਰੁਪਏ ਦੇ 8 ਕਰਦੇ, 125 ਰੁਪਏ ਸੂਟ ਭਾਜੀ।
125 ਚ ਸੂਟ ਇਹ।
ਆ ਬਾਜ਼ਾਰ 'ਚ 250 ਦਾ ਸੂਟ ਆਪਾਂ 125 ਨੂੰ ਕਰਤਾ।
ਲਓ ਆਹ ਦੇਖੋ, ਇਹਨੂੰ ਫਾਇਦੇ ਕਹਿੰਦੇ, ਜਿੰਨਾ ਮਰਜ਼ੀ ਚੱਕੋ।
ਆਹ ਲੋ ਚੱਕੋ ਜੀ,
125 ਚ 125 ਰੁਪਏ ਦਾ ਸੂਟ, ਨਾਲ ਇਹਦੇ ਵੀ ਸੈਂਟਲਾ ਜੋੜਾ ਫ੍ਰੀ ਆ। ਬਾਬਾ ਜੀ ਥੋੜਾ ਟਾਈਮ ਦਿਓ, ਸਾਈਡ ਤੇ ਬਹਿ ਕੇ ਥੋੜੀ ਜਿਹੀ ਵੈਰਾਈਟੀ ਦਿਖਾ ਦਿਓ ਮੈਨੂੰ।
ਆ ਜਾਓ ਭਾਜੀ, ਦਾ ਨਾਲ ਹੀ ਆਰਟੀਕਲ ਦਿਖਾ ਦੇਣਾ ਜੀ।
ਲਓ ਜੀ, ਹੁਣ ਇੱਥੇ ਦਾ ਰਸ਼ ਬਹੁਤ ਆ, ਆਪਾਂ ਦੂਜੀ ਸਾਈਡ ਤੇ ਜਾ ਕੇ ਤੁਹਾਨੂੰ ਬਹੁਤ ਸਾਰੀਆਂ ਵੈਰਾਈਟੀਆਂ ਦਿਖਾਉਣੇ ਆ। ਆ ਜਾਓ।
ਸਿੰਗਲ ਸਿੰਗਲ ਸੂਟ। ਆਹ ਸੂਟ ਕੈਮਰਿਕ ਦਾ ਨਾਲ ਦੇਤਾ ਦੁਪੱਟਾ, ਉਹ ਵੀ ਸ਼ਿਫੋਨ ਦਾ।
ਹੂੰ ਹੂੰ
ਭਾਜੀ ਜਿਹੜੇ ਭੈਣ ਭਰਾ ਨੇ 1000 ਦੇ 5 ਲੈ ਲਏ, ਸੈਂਡਲਾਂ ਜੋੜਾ ਉਹਨੂੰ ਵੀ ਫ੍ਰੀ।
ਸਲੋ ਜੀ, ਤੁਸੀਂ ਚੈੱਕ ਕਰ ਲਓ। ਪਹਿਲੀ ਗੱਲ ਤਾਂ ਓਮ ਸ਼ੇਪ ਬ੍ਰਾਂਡ ਬਹੁਤ ਵੱਡਾ ਬ੍ਰਾਂਡ ਆ, ਰੇਟ ਬਾਜ਼ਾਰ ਨਾਲੋਂ ਘੱਟ ਕਰਤੇ ਆ, ਸੂਟਾਂ ਦੇ ਨਾਲ ਪੰਜਾਬੀ ਜੁੱਤੀਆਂ ਦੇ ਜੋੜੇ ਫ੍ਰੀ ਦੇ ਰਹੇ ਆ।
ਵੱਡਾ ਫਾਇਦਾ, ਕੈਮਰਿਕ ਦਾ ਸੂਟ ਦੁਪੱਟਾ ਸ਼ਿਫੋਨ ਦਾ ਬਾਜ਼ਾਰ 'ਚ 400 ਦਾ ਇੱਕ ਹੈ, ਇੱਥੇ 1000 ਦੇ 5 ਨਾਲ ਸੈਂਡਲਾਂ ਜੋੜਾ ਫ੍ਰੀ।
ਹਾਂਜੀ, ਦੇਖੋ 200 ਰੁਪਏ ਦਾ ਸੂਟ ਰਹਿ ਗਿਆ ਹੁਣ।
ਪ੍ਰਿੰਟਿੰਗਾਂ ਦੇਖੋ ਤੁਸੀਂ, ਡਿਜ਼ਾਈਨਿੰਗਾਂ ਦੇਖੋ, 1000 ਦੇ 5 ਸੂਟ ਨਾਲੇ ਸੈਂਡਲਾਂ ਦਾ ਜੋੜਾ ਫ੍ਰੀ।
ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ ਹੈ ਜਾਂ ਤੁਸੀਂ ਦੁਕਾਨਾਂ ਬਣਾ ਰਹੇ ਹੋ, ਹੁਣ ਤੁਹਾਨੂੰ ਲੁਧਿਆਣੇ ਜਾਣ ਦੀ ਲੋੜ ਨਹੀਂ, ਅੰਬਾਲੇ ਜਾਣ ਦੀ ਲੋੜ ਨਹੀਂ, ਕਿਤੇ ਜਾਣ ਦੀ ਲੋੜ ਨਹੀਂ, ਕਿਉਂਕਿ ਇਸ ਵੇਲੇ ਪੂਰੇ ਇੰਡੀਆ 'ਚ ਸਭ ਤੋਂ ਵੱਡਾ ਨਾਮ ਬਣ ਗਿਆ ਬਾਬੇ ਹੱਟੀ, ਨਾਲੇ ਹੋਲਸੇਲਰਾਂ ਤੋਂ ਵੀ ਸਸਤੇ।
ਸੂਟ ਦੁਪੱਟਾ ਵਿਦ ਬ੍ਰਾਂਡ ਭਾਜੀ, ਆ ਦੇਖੋ, ਆ ਲੋ ਦੁਪੱਟਾ ਦੇਖੋ ਫੁੱਲ ਪਿਓਰ ਦਾ, ਠੀਕ ਹੈ ਜੀ।
ਹਾਂਜੀ,
ਬਾਜ਼ਾਰ 'ਚ 650 ਦਾ ਸੂਟ ਆ, ਬਾਬੇ ਰੇੜੀ ਤੇ ਆਪਾਂ ਕਰਤੇ ਆ 1200 ਦੇ 4।
1200 ਦੇ ਇਹ ਵੀ ਚਾਰ ਦੇ ਰਹੇ ਆ।
ਚਾਰ ਦੇਣੇ ਨੇ, ਸੈਂਡਲਾਂ ਜੋੜਾ ਫਿਰ ਫ੍ਰੀ ਦੇਣਾ। ਆ ਚੱਕੋ, ਆ ਜਿਹੜੀ ਪਿਓਰ ਕੈਮਰਿਕ ਹੈ ਨਾ, ਇਹ ਭਾਜੀ ਬਾਜ਼ਾਰ 'ਚ 650 ਰੁਪਏ ਸੂਟ ਆ, ਆਪਾਂ ਕਿੰਨੇ ਦਾ ਕਰਤਾ?
ਹਾਂਜੀ
300 ਰੁਪਏ ਦਾ। ਆਪਾਂ ਨਾਲ ਸੈਂਡਲਾਂ ਜੋੜਾ ਫ੍ਰੀ ਪਤਾ ਕਿਵੇਂ ਕਰਤਾ?
ਹਾਂਜੀ।
ਆਪਣੇ ਕੋਲ ਪਿਆ ਸੀਗਾ, ਭੈਣਾਂ ਭਰਾਵਾਂ ਨੂੰ ਗਿਫਟ ਹੀ ਦੇ ਦਈਏ। ਆਹ ਲੋ ਚੱਕੋ, ਨਾਲ ਚਾਰ ਸੂਟ ਲੈ ਜਾਓ, ਨਾਲੇ ਜੋੜੇ ਫ੍ਰੀ ਲੈ ਜਾਓ।
ਦੇਖੋ ਜੀ, ਇੱਥੇ ਤਾਂ ਡਬਲ ਫਾਇਦੇ ਹੋ ਰਹੇ ਆ, ਅੱਧ ਨਾਲੋਂ ਰੇਟ ਘੱਟ ਕਰਤੇ ਆ, ਸੂਟਾਂ ਦੇ ਨਾਲ ਪੰਜਾਬੀ ਜੁੱਤੀਆਂ ਦੇ ਜੋੜੇ ਫ੍ਰੀ ਦੇਤੇ ਆ। ਸਵੇਰੇ 9 ਵਜੇ ਆ ਜਾਓ।
ਆਹ ਲੋ ਭਾਜੀ, ਬਾਜ਼ਾਰ 'ਚ ਪਟਿਆਲਾ ਸੂਟ ਦੁਪੱਟਾ 500 ਰੁਪਏ ਦਾ ਇੱਕ ਹੈ, ਆਪਾਂ ਦੇਤੇ ਆ 1000 ਦੇ 4 ਕੋ 4 ਦੇ ਨਾਲ ਲੈ ਜਾਓ, ਸੈਂਡਲਾਂ ਜੋੜਾ ਫ੍ਰੀ।
ਦੇਖੋ 250 ਰੁਪਏ ਦਾ ਸੂਟ।
ਜੈਪੁਰ ਦਾ ਸੂਟ ਜਿਹੜਾ ਬਾਜ਼ਾਰ 'ਚ 900 ਰੁਪਏ ਦਾ ਨਾ, ਆਪਾਂ 1200 ਦੇ 4 ਕਰਤੇ ਆ।
ਹਾਂਜੀ,
ਕਿੰਨੇ ਦਾ ਸੂਟ ਪੈ ਗਿਆ ਭਾਜੀ?
300 ਰੁਪਏ ਦਾ ਸਿਰਫ।
300 ਰੁਪਏ ਦਾ। 300 ਰੁਪਏ ਦੇ ਨਾਲ ਵੀ ਭਾਜੀ ਆਪਾਂ ਸੈਂਡਲਾਂ ਜੋੜਾ ਫ੍ਰੀ ਕਰਤਾ। ਨਵਾਂ ਬ੍ਰਾਂਡਡ ਕੱਪੜਾ।
ਹਾਂਜੀ।
ਆਹ ਸੂਟ ਦੇਖੋ ਤੁਸੀਂ ਬਣਿਆ ਹੋਇਆ, ਆਹ ਕੰਮ ਦੇਖੋ ਕੀਤਾ, cotton printed salwar, pure original Ahmedabad ਦੀਆਂ ਡਿਜ਼ਾਈਨਰ ਚੀਜ਼ਾਂ।
ਜੀ
ਦੇਖੋ ਕੰਮ ਕਿੰਨਾ ਸ਼ਾਨਦਾਰ।
ਜੀ।
ਆਹ ਦੇਖੋ ਦੁਪੱਟਾ ਨਾਲ ਕੋਟਨ ਦਾ, ਪਿਓਰ ਮਲ ਦੇ ਸੂਟ ਭਾਜੀ। ਆਹ ਦੇਖੋ 550 600 ਰੁਪਏ ਦਾ ਸੂਟ ਆ, ਬਾਬੇ ਦੀ ਹੱਟੀ ਨੇ ਕਰ ਦਿੱਤੇ ਆ 1200 ਦੇ 4 ਨਾਲ ਸੈਂਡਲਾਂ ਜੋੜਾ ਫ੍ਰੀ ਕਰਤਾ।
ਦੇਖੋ।
ਆਹ ਦੇਖੋ ਚੀਜ਼ਾਂ, ਆਹ ਪ੍ਰਿੰਟਿੰਗਾਂ ਦੇਖੋ, ਪਿਓਰ ਕੋਟਨਾਂ ਦੇਖੋ, ਆਹ ਦੇਖੋ ਸੌਦੇ ਇੱਕ ਤੋਂ ਇੱਕ।
ਹਾਂਜੀ। ਹੂੰ
ਐਦਾਂ ਦੀਆਂ ਚੀਜ਼ਾਂ, ਐਦਾਂ ਦੇ ਰੰਗ ਭਾਜੀ 300 ਰੁਪਏ ਦਾ ਸੂਟ ਨਾਲ ਸੈਂਡਲਾਂ ਜੋੜਾ ਫ੍ਰੀ ਕਰਤਾ ਜੀ, ਲੈ ਜਾਓ।
ਦੇਖੋ, ਸਾਡੇ ਕੋਲ ਵੈਸੇ ਨਾ 50 ਰੁਪਏ ਤੋਂ ਦੁਪੱਟਾ ਸ਼ੁਰੂ ਹੋ ਜਾਂਦਾ, 100 ਰੁਪਏ ਦਾ ਸੂਟ ਸ਼ੁਰੂ ਹੋ ਜਾਂਦਾ, 125 ਰੁਪਏ ਦਾ, 200, 250, ਤੇ ਜਿਹੜੇ 5-5 ਹਜ਼ਾਰ ਵਾਲੇ ਸੂਟ ਆ 15-1500 ਚ ਦਵਾਂਗੇ।
ਆਪਣੇ ਭੈਣਾਂ ਭਰਾਵਾਂ ਨੂੰ ਆ 2500 ਰੁਪਏ ਦਾ ਸੂਟ, 2000 ਰੁਪਏ ਦਾ ਸੂਟ ਦੁਕਾਨਦਾਰ ਵੇਚ ਰਹੇ ਆ। ਲੁੱਟ ਮਚੀ ਹੋਈ ਬਾਜ਼ਾਰ 'ਚ। ਆਪਾਂ ਦੁਕਾਨ ਬੰਦ ਕਰਦੇ ਕਰਦੇ ਲੱਖਾਂ ਦਾ ਫਰਕ ਕਰਨਾ, 600 ਰੁਪਏ ਲੈ ਜਾਓ।
ਤੁਸੀਂ ਹੁਣ ਚੈੱਕ ਕਰ ਲਓ, ਜਦੋਂ ਆਪਾਂ ਵੈਡਿੰਗ ਸੂਟ ਦੀ ਗੱਲ ਕਰਦੇ ਆ, ਰੈੱਡ ਸੂਟ ਦੀ 3000, 3500, 4000, ਬਾਬੇ ਦੀ ਹੱਟੀ ਤੇ ਆ ਜਾਓ, 600 ਰੁਪਏ ਦੇ ਵਿੱਚ ਸੂਟ ਲੈ ਜਾਓ ਵੈਡਿੰਗ ਸੂਟ।
ਇੱਕ ਤੋਂ ਇੱਕ ਆਰਟੀਕਲ ਆ ਭਾਜੀ, ਤੇ ਸੂਟਾਂ ਨਾਲ ਸੈਂਡਲ ਫ੍ਰੀ ਨੇ। ਤੇ ਐਦਾਂ ਦੀਆਂ ਚੀਜ਼ਾਂ ਦੇਖੋ ਤੁਸੀਂ, ਆਹ ਲੋ ਤੁਸੀਂ ਇੱਕ ਤੋਂ ਇੱਕ ਆਰਟੀਕਲ, ਪੱਫ ਦਾ ਕੰਮ, 2995 ਦਾ ਸੂਟ ਵੀ ਭਾਜੀ 600 ਰੁਪਏ ਜੀ। ਆ ਲੋ,
ਦੇਖੋ, ਦੁਕਾਨ ਸਾਰੀ ਭਰੀ ਪਈ ਆ, ਚਾਰੇ ਪਾਸੇ ਕੈਮਰਾ ਮਾਰ ਕੇ ਦਿਖਾ ਦਿਓ, ਦੁਕਾਨ ਭਰੀ ਪਈ ਆ, ਰਸ਼ ਬਹੁਤ ਜ਼ਿਆਦਾ ਪਿਆ ਆ। ਇੱਥੇ ਤੁਹਾਨੂੰ ਆ ਦੇ ਰਹੇ ਆ 600 ਦਾ ਸੂਟ, ਕੋਈ 2500 ਨਹੀਂ, ਕੋਈ 3000 ਨਹੀਂ।
ਆਹ ਦੇਖੋ ਭਾਜੀ, ਇੱਕ ਤੋਂ ਇੱਕ ਡਿਜ਼ਾਈਨ ਦੇਖੋ ਤੁਸੀਂ।
ਆਹ ਦੇਖੋ, ਇਹ ਵੀ 3000, 2800, 2600 ਇਦਾਂ, ਪਰ 600 ਰੁਪਏ ਦਾ ਦਵਾਂਗੇ। ਆ ਵੀ ਸੂਟ ਚੱਕ ਲਓ, ਇਹਦੇ ਨਾਲ ਵੀ ਜੁੱਤੀਆਂ ਦਾ ਜੋੜਾ ਫ੍ਰੀ।
ਆਹ ਲੋ ਜੀ, ਆਹ ਦੇਖੋ ਤੁਸੀਂ ਪੀਸ, ਇੱਕ ਤੋਂ ਇੱਕ ਆਰਟੀਕਲ
6-600 ਦੇ ਵਿੱਚ ਬਹੁਤ ਧਮਾਕੇ ਇੱਥੇ ਕੀਤੇ ਆ। ਦਿਨ ਬਹੁਤ ਥੋੜੇ ਆ, ਜਿਹੜਾ ਪਹਿਲਾਂ ਆ ਜਾਊਗਾ ਉਹਨਾਂ ਨੂੰ ਮਿਲ ਜਾਣੇ, ਜਿਹੜਾ ਪਿੱਛੇ ਰਹਿ ਗਿਆ ਉਹ ਰਹਿ ਗਿਆ।
ਭਾਜੀ। 22-2200, 25-2500 ਵਾਲੇ ਸੂਟ ਕਰੇਬ ਦੇ ਭਾਜੀ ਕਰ ਦਿੱਤੇ ਆਪਾਂ 600 ਰੁਪਿਆ। ਦੇਖੋ ਬਾਜ਼ਾਰ 'ਚ 1800 ਰੁਪਏ ਦਾ ਸੂਟ ਆਪਾਂ 1000 'ਚ ਦੋ ਕਰਤੇ ਆ। ਸੂਟ ਨਾਲ ਸੂਟ ਫ੍ਰੀ ਕਰਤਾ, ਨਾਲ ਸੈਂਡਲਾਂ ਜੋੜਾ ਵੀ ਫ੍ਰੀ ਕਰਤਾ, ਲੈ ਜਾਓ ਭਾਜੀ।
ਰੇਟ ਵੀ 3-3 4-4 ਗੁਣਾ ਘੱਟ ਕਰਦੇ ਆ।
ਚੁਕਾ ਤੇ ਬਸ ਖਤਮ ਕਰਨੇ ਆ ਜੀ।
ਦੇਖੋ, 2-2000 ਰੁਪਇਆ ਆਮ ਮਿਲਦਾ ਡੰਮੀ ਤੇ, ਇੱਥੇ 500।
ਚੁੰਨੀ ਫੁੱਲ ਪਿਓਰ ਦੀ, ਕੰਮ ਦੇਖੋ ਕੀਤਾ ਹੋਇਆ, ਤੇ ਨਾਲ ਹੀ ਆਪਣੇ ਭੈਣਾਂ ਭਰਾਵਾਂ ਨੂੰ ਦੇਣ ਜਾ ਰਹੇ ਆ 1200 ਦੇ ਦੋ ਨਾਲ ਸੈਂਡਲਾਂ ਜੋੜਾ ਫ੍ਰੀ ਭਾਜੀ।
ਦੇਖੋ, ਜੇ ਬਜ਼ੁਰਗਾਂ ਲਈ ਸੂਟ ਲੈਣੇ ਆ, ਸਾਡੇ ਕੋਲ ਬਹੁਤ ਵੈਰਾਈਟੀ ਆ। ਕੁੜੀਆਂ ਲਈ ਸੂਟ ਲੈਣੇ ਆ, ਬਹੁਤ ਵੈਰਾਈਟੀ ਆ। ਜੇ ਤੁਸੀਂ ਮਿਡਲੇ ਲਈ ਲੈਣੇ ਆ ਤਾਂ ਵੀ, ਮਤਲਬ ਹਰ ਕਿਸੇ ਦੇ ਪਾਉਣ ਵਾਲੇ ਨਵੇਂ ਫਰੈਸ਼ ਸੌਦੇ ਦੇ ਰਹੇ ਆ ਮਿੱਟੀ ਦੇ ਭਾਅ।
ਆਹ ਲੋ 1300 ਰੁਪਏ ਦਾ ਸੂਟ 1200 ਦੇ ਦੋ ਕਰਤੇ ਆ, ਪਰ ਸੂਟ ਦਾ ਸੈਂਡਲਾਂ ਜੋੜਾ ਇਹਦੇ ਨਾਲ ਵੀ ਫ੍ਰੀ ਕਰਤਾ ਜੀ।
ਹਾਂਜੀ, ਦੇਖੋ, ਕਾਟਨ ਦੇ ਸੂਟ ਲੈ ਜਾਓ, ਮਸਲੀਨ ਦੇ ਸੂਟ ਲੈ ਜਾਓ, ਚਾਹੇ ਤੁਸੀਂ ਲੈ ਜਾਓ ਰੇਸ਼ਮੀ।
ਆਹ ਲੋ ਜੀ,
ਜਿਹਨੇ ਵਿਆਹ ਸ਼ਾਦੀ ਦਾ ਕੱਪੜਾ ਲੈਣਾ ਉਹਨਾਂ ਦੇ ਤਾਂ ਲੱਖਾਂ ਰੁਪਈਏ ਬਚ ਜਾਣੇ ਆ। ਸੋ ਹੁਣ ਨਾ ਬਾਬਾ ਜੀ ਲਹਿੰਗਿਆਂ 'ਚ ਵੀ ਦੱਸੋ।
ਆਹ ਦੇਖੋ ਭਾਜੀ ਲਹਿੰਗੇ, ਤੁਸੀਂ ਕਿਹਾ ਤੇ ਆਪਣੇ ਹੱਥ 'ਚ ਹੀ ਪਏ ਆ। ਦੇਖੋ ਭਾਜੀ ਲਹਿੰਗਾ ਬਾਜ਼ਾਰ 'ਚ 2500 3000 ਦਾ, ਆਪਾਂ 600 ਰੁਪਏ ਦਾ ਦੇਣਾ ਜੀ।
3-3 ਹਜ਼ਾਰ ਤੱਕ ਕਿਰਾਇਆ ਜੀ ਬਾਜ਼ਾਰ 'ਚ।
ਭਾਜੀ 600 ਰੁਪਏ ਦਾ ਲਹਿੰਗਾ। ਆਹ ਲੋ ਜੀ, ਆਹ ਦੇਖੋ ਲਹਿੰਗਾ,
ਕੋਈ 5000 ਨਹੀਂ, ਕੋਈ 6000 ਨਹੀਂ, 6-6 ਹਜ਼ਾਰ ਵਾਲੇ ਲਹਿੰਗੇ 600 ਰੁਪਏ 'ਚ, 600 ਰੁਪਏ 'ਚ ਲਹਿੰਗੇ ਦੇ ਰਹੇ ਆ ਜੀ।
ਆਹ ਦੇਖੋ ਜੀ, ਆਹ ਦੇਖੋ ਭਾਜੀ ਲਹਿੰਗਾ ਜਰਾ ਕੰਮ ਦੇਖੋ,
ਆਹ ਦੇਖੋ, ਹਰ ਇੱਕ ਤਰ੍ਹਾਂ ਦੇ ਹੈਵੀ। ਆਹ 12,000 ਦਾ ਲਹਿੰਗਾ, ਦੁਪੱਟਾ ਦੇਖੋ ਨਾਲ, ਕੋਈ 13,000 ਮੰਗਦਾ, 4-4000 ਰੁਪਇਆ ਕਿਰਾਇਆ, ਪਰ ਬਾਬੇ ਦੀ ਹੱਟੀ ਤੋਂ 600 ਰੁਪਏ ਦਾ ਲਹਿੰਗਾ ਲੈ ਜਾਓ ਤੁਸੀਂ।
600 ਰੁਪਏ ਦਾ ਭਾਜੀ, 600 ਰੁਪਏ ਦਾ ਸੂਟ ਕਰਤਾ ਜੀ, 600 ਰੁਪਏ ਦਾ।
ਭਾਜੀ ਕਿਉਂ ਤੁਸੀਂ ਗਲਤ ਚੀਜ਼ਾਂ ਕਰ ਰਹੇ ਹੋ? ਇਹ ਦੇਣਾ ਪੈਣਾ ਤੁਹਾਨੂੰ ਇਹ ਤਾਂ।
ਭਾਜੀ ਗਾਹਕ ਸਾਹਮਣੇ ਖੜਾ, ਭੈਣ ਜੀ ਸਾਹਮਣੇ ਖੜਾ, ਭੈਣ ਜੀ ਚਾਹੀਦਾ ਲੈ ਜਾਓ, 600 ਰੁਪਏ ਦੇ ਰਹੇ ਆ, ਕਸਟਮਰ ਸਾਹਮਣੇ ਦੇ ਰਿਹਾ ਮੈਂ।
ਆਹ ਦੇਖੋ,
45-4500 ਦਾ ਸੂਟ 600 ਰੁਪਏ ਕਰਤਾ ਆ।
ਆਹ ਲਓ ਜੀ,
ਭਾਜੀ ਦੁਕਾਨ ਬੰਦ ਕਰਨੀ ਹੈ ਨਾ, ਬੰਦ ਹੀ ਕਰਨੀ ਹੈ, ਖੁੱਲਣੀ ਨਹੀਂ ਇਹ।
ਇਹ ਭਾਰੇ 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 ਸੂਟ ਦੇ ਰਹੇ ਆ, ਲਖਨਊ ਵਾਲੇ ਸੂਟ ਜਿਹੜੇ ਕਹਿੰਦੇ ਆ 8000, 10,000, 6-600 ਦੇ ਵਿੱਚ ਜਿੰਨਾ ਮਰਜ਼ੀ ਚੱਕ ਜਾਓ ਮਾਲ।
ਆਹ ਚੈੱਕ ਕਰੋ, ਆਹ ਲੋ 600 ਰੁਪਏ ਨੂੰ ਚੱਕੋ ਜੀ। ਆਹ ਲੋ ਫਰਕਾਬਾਦੀ ਸੂਟ, ਬਾਜ਼ਾਰ 'ਚ 4500 ਦਾ ਨਾ, ਬਾਜ਼ਾਰ 'ਚ 4000 ਦਾ ਨਾ, ਸੇਲ ਲਾਉਣ ਵਾਲੇ 3500 ਦਿੰਦੇ ਆ ਨਾ, ਮੈਂ ਦੇਣਾ 600 ਰੁਪਏ ਦਾ।
ਹਾਂਜੀ ਹਾਂਜੀ, ਹੈਗਾ ਜੀ। ਦਿੰਦੇ ਆ। ਆਹ ਤਾਂ ਵੀ ਅੱਜ ਹਨਾ ਫ੍ਰੀ ਵਾਲਾ ਕੰਮ ਹੋ ਗਿਆ ਆ, 600 ਰੁਪਏ ਦਾ ਸੂਟ ਜੇ ਕੋਈ ਦੇ ਦੇਵੇ।
ਆ 55 5500 ਰੁਪਏ ਨੂੰ ਸੂਟ ਵਿਕਦਾ ਸ਼ੋਰੂਮ 'ਚ।
ਹਾਂਜੀ।
ਆ ਦੇਖੋ ਦੁਪੱਟਾ ਨਾਲ, ਕਮੀਜ਼ ਦੇਖੋ ਦੀ ਨਾਲ, ਆ ਦੇਖੋ ਜੀ। ਠੀਕ ਹੈ ਜੀ, ਆਹ ਦੇਖੋ ਦੁਪੱਟਾ ਨਾਲ, ਐਦਾਂ ਦੀਆਂ ਡਿਜ਼ਾਈਨਰ ਚੀਜ਼ਾਂ।
ਹਾਂਜੀ।
ਆ 5500 ਨੂੰ ਦੇਣਾ, 4000 ਨੂੰ ਦੁਕਾਨ ਬੰਦ ਕਰ ਰਹੇ ਆ, ਇਸ ਕਰਕੇ 1800 ਦੇ ਦੋ ਕਰਤੇ ਆ।
900 ਰੁਪਏ ਚ।
ਆ ਲੋ ਕੰਟਰਾਸਟ ਸਲਵਾਰ, ਆਹ ਦੇਖੋ 3D ਦੁਪੱਟਾ ਨਾਲ, ਡਿਜ਼ਾਈਨਰ ਪੀਸ, 1800 ਦੇ ਦੋ, ਇੱਕ ਨਾਲ ਇੱਕ ਫ੍ਰੀ, ਸੈਂਡਲ ਦਾ ਜੋੜਾ ਨਾਲ ਫ੍ਰੀ।
ਦੇਖੋ, ਲਹਿੰਗਿਆਂ ਨਾਲੋਂ, ਸ਼ਰਾਰਿਆਂ, ਗਰਾਰਿਆਂ, ਡਰੈਸਾਂ ਨਾਲੋਂ ਵੀ ਹੈਵੀ ਚੀਜ਼ਾਂ।
ਭਾਜੀ ਪੂਰੇ ਪੰਜਾਬ ਚ ਲੈਣਾ, ਜੇ ਪੈਸੇ ਕਮਾਉਣੇ ਆ ਨਾ ਇਸ ਟਾਈਮ ਕੱਪੜੇ ਦੇ ਕੰਮ 'ਚ, ਤੇ ਸਿਰਫ ਇੱਕੋ ਦੁਕਾਨ ਤੁਹਾਡਾ ਫਾਇਦਾ ਕਰੂਗੀ, ਬਾਬੇ ਦੀ ਹੱਟੀ।
ਬਾਬੇ ਦੇ।
ਆ ਬਾਜ਼ਾਰ 'ਚ ਜਿੰਨਾ ਮਰਜ਼ੀ 250 300 ਦਾ ਸੂਟ ਵੇਚ ਲੈਣਾ, ਮੈਂ ਤੁਹਾਨੂੰ 100 ਰੁਪਏ ਦਊਂਗਾ ਜੀ।
ਦੇਖੋ, 100 ਦੇ ਵਿੱਚ ਇਹ ਸੂਟ ਬਣਾ ਲਓ, ਟੌਪ ਤੁਸੀਂ ਕੋਟ ਸੈੱਟ ਬਣਾ ਲਓ, ਪਰ 100 ਰੁਪਏ ਦਾ ਸੂਟ ਆ ਜੋ।
ਭਾਜੀ 100 ਰੁਪਏ ਦਾ ਸੂਟ, 5 ਮੀਟਰ ਕੱਪੜਾ ਚੱਕੋ ਜੀ, 100 ਰੁਪਏ, 100 ਰੁਪਏ ਬਸ ਭਾਜੀ।
ਦੇਖੋ, ਜਿੰਨਾ ਮਰਜ਼ੀ ਇਹਦੇ ਵਿੱਚ ਤੁਸੀਂ ਲੈ ਜਾਓ।
ਕੱਪੜਾ 5 ਮੀਟਰ 100 ਰੁਪਏ ਦਾ, ਜਿਹਨੇ 10 ਲੈ ਲਿਆ ਉਹਨੂੰ ਸੈਂਡਲਾਂ ਜੋੜਾ ਨਾਲ ਫ੍ਰੀ।
ਦੇਖ,
ਆਹ ਦੇਖੋ ਪਾੜਾ ਸਿਲਕ ਦਾ ਸੂਟ ਨਾਲ ਦੁਪੱਟਾ। ਭਾਜੀ ਬਾਜ਼ਾਰ 'ਚ ਕੱਲਾ ਦੁਪੱਟਾ ਹੀ 3500 ਦਾ, ਆਪਾਂ ਸੂਟ ਹੀ 900 ਰੁਪਏ ਦਾ ਕਰਤਾ ਜੀ।
ਹੁਣ ਦਈਏ ਕਿਹਨੂੰ? ਇਹ ਵੀ ਮੰਗ ਰਹੇ, ਇਹ ਵੀ ਮੰਗ ਰਹੇ, ਇਹ ਵੀ ਮੰਗ ਰਹੇ ਆ।
ਇਹਨਾਂ ਨੂੰ ਦੇ ਦਿਓ।
ਆ ਵੀ ਤੁਹਾਨੂੰ ਅਸੀਂ 900 ਰੁਪਏ ਦਾ ਦੇ ਦੇਣਾ ਆ।
900 ਰੁਪਏ ਦਾ ਸੂਟ ਦੇਤਾ ਭਾਜੀ।
ਆ ਦੇਖੋ, ਆ ਦੇਖੋ, ਚੱਕੋ ਜੀ, ਲਊਗਾ।
ਆਹ ਦੇਖੋ ਭਾਜੀ, ਰਾਮਨੌਮੀ ਦਾ ਦਿਨ, ਸ਼੍ਰੀ ਰਾਮ ਜੀ ਦਾ ਦਿਨ ਆ ਤੇ ਆਪਾਂ ਦੇਤਾ 900 ਰੁਪਏ ਨੂੰ ਸੂਟ, ਦੁਕਾਨ ਕਰ ਰਹੇ ਆ ਬੰਦ।
ਆ ਲਓ, ਚੱਕੋ ਜੀ।
ਕਰੇਬ ਦੇ ਉੱਪਰ ਚੀਜ਼ ਦੇਖੋ ਬਣੀ ਹੋਈ, ਆਹ ਦੁਪੱਟਾ ਦੇਖੋ, ਬਾਜ਼ਾਰ 'ਚ 4000 ਰੁਪਏ ਦਾ ਪੀਸ ਆ, ਬਾਬੇ ਰੇਟ ਤੇ 1200 ਰੁਪਏ 'ਚ ਲੈ ਜਾਓ। ਆਹ ਦੇਖੋ, ਆਹ ਦੇਖੋ ਭੈਣ ਜੀ ਪੀਸ, ਆਹ ਦੇਖੋ 5500 ਰੁਪਏ ਦਾ ਸੂਟ ਆ, 900 ਰੁਪਏ ਦਾ ਕਰਤਾ ਭਾਜੀ।
ਘੇਰਾ ਵੀ, ਗਲਾ ਵੀ।
ਆਹ ਵੀ ਦੇ ਦਿਓ ਭੈਣ ਜੀ ਨੂੰ।
ਆ ਲਓ, ਦੇਖੋ, ਜਿਹੜਾ ਸੂਟ ਖੋਲਦਾ ਉਹ ਵੀ ਦੇ ਦਿਓ। ਆ ਵੱਡਾ ਗਵਾਹ ਪਤਾ ਕੀ ਤੁਹਾਡੇ ਲਈ ਆ ਦੇ ਰਹੇ ਆ, ਜੋ ਰੇਟ ਕਹਿ ਰਹੇ ਆ ਦੇ ਰਹੇ ਆ, ਏਦਾਂ ਨਹੀਂ ਵੀ।
ਆਹ ਲਓ ਜੀ, ਆਹ ਦੇਖੋ ਭਾਜੀ, ਫੋਟੋ ਦਾ ਓਰੀਜਨਲ ਪੀਸ ਆ, 5500 4500 ਤੋਂ ਘੱਟ ਕੋਈ ਦੁਕਾਨਦਾਰ ਨਹੀਂ ਵੇਚਦਾ। ਹਰ ਸ਼ੋਰੂਮ ਦਾ ਵੱਖਰਾ ਰੇਟ ਆ। ਲਓ ਚੱਕੋ, ਬਾਬੇ ਦੀ ਹੱਟੀ ਤੋਂ 900 ਰੁਪਏ 'ਚ ਲੈ ਜਾਓ।
ਲਓ, ਆ ਵੀ 900 ਰੁਪਏ ਚ, ਜਿਹਨੀ ਵਿਆਹ ਸ਼ਾਦੀਆਂ ਦਾ ਕੱਪੜਾ ਲੈਣਾ, ਦਾਜ ਬਿਰ ਦੇ ਲੈਣਾ, ਬਹੁਤ ਸਾਰੇ ਫਾਇਦੇ ਆ।
ਆਹ ਦੇਖੋ, ਆਹ ਲਓ, ਪੂਰੇ ਪੰਜਾਬ 'ਚ ਕਿਸੇ ਨੇ 600 ਰੁਪਏ ਦਾ ਨਹੀਂ ਦੇਣਾ, ਆਪਾਂ 600 ਦਾ ਦੇ ਦੇਣਾ।
ਲਓ, 600 ਰੁਪਏ ਦਾ ਸੂਟ ਰਹਿ ਗਿਆ।
ਆਹ ਦੇਖੋ 600 ਰੁਪਏ ਦਾ ਸੂਟ ਭਾਜੀ, ਕੱਢਿਆ ਕਢਾਇਆ ਦੇਖੋ।
ਦੇਖੋ, ਸਾਰੇ ਹੈਰਾਨ ਹੋ ਰਹੇ ਆ ਸਾਰੇ। ਆ ਲੈ ਜਾਓ, ਛੱਡੋ ਨਾ, ਇਹ ਤਾਂ ਛੱਡਣ ਵਾਲੀ ਚੀਜ਼ ਹੈ ਹੀ ਨਹੀਂ ਉਦਾਂ ਵੀ।
ਆਹ ਦੇ ਦਿਓ ਭੈਣ ਜੀ ਨੂੰ ਦੇ ਦਿਓ 600 ਰੁਪਏ 'ਚ। ਆਹ ਲਓ ਜੀ ਭਾਜੀ, 800 ਰੁਪਏ 'ਚ ਪੂਰੇ ਪੰਜਾਬ 'ਚ ਨਹੀਂ ਮਿਲਦਾ, 18 1900 ਦਾ ਸੂਟ ਦੁਕਾਨਦਾਰ ਵੇਚਣ ਡੇ ਆ, 800 ਦਾ ਲੈ ਜਾਓ। ਪਾੜਾ ਸਿਲਕ ਫੁਲਕਾਰੀ ਵਾਲਾ ਸੂਟ, ਆਹ ਦੇਖੋ ਫੁਲਕਾਰੀ, ਬਾਜ਼ਾਰ 'ਚ ਫੁਲਕਾਰੀ 2500 ਦੀ, ਆਪਾਂ ਪਾੜਾ ਸਿਲਕ ਦੇ ਸੂਟ ਨਾਲ ਫੁਲਕਾਰੀ ਕਰਤੀ ਭਾਜੀ 900 ਦੀ।
ਹੂੰ
ਆਹ ਲਓ ਲਹਿੰਗਾ ਡਰੈਸ, ਆਹ ਦੇਖੋ, ਠੀਕ ਹੈ ਜੀ, ਲਹਿੰਗਾ ਬਣਾਓ, ਸ਼ਰਟ ਬਣਾਓ, ਜਿੱਦਾਂ ਮਰਜ਼ੀ ਤੁਸੀਂ ਇਹਨੂੰ ਤਿਆਰੀ ਕਰਾਓ।
ਹੂੰ
ਆਹ ਲਓ ਓਰੀਜਨਲ ਪੀਸ, ਆਹ ਦੇਖੋ ਸ਼ਰਟ, ਆਹ ਲਓ ਦੁਪੱਟਾ, 3500 ਦਾ ਪੀਸ ਆ, 1000 ਰੁਪਏ ਦਾ ਕਰਤਾ ਭਾਜੀ।
ਹੂੰ ਹੂੰ ਇਹ 1000 ਰੁਪਏ ਚ।
ਬਿਲਕੁਲ ਭਾਜੀ।
ਆਹ ਦੇਖੋ, 3500 ਵਾਲਾ ਲਹਿੰਗਾ 1000 ਰੁਪਏ ਦੇ ਵਿੱਚ ਕਰਤਾ। ਇਹ ਚ ਵੀ ਡਿਜ਼ਾਈਨ ਬਹੁਤ ਸਾਰੇ ਆ।
ਆਹ ਦੇਖੋ ਜੀ, ਚੀਜ਼ ਦੇਖੋ ਭਾਜੀ, ਫੁਲਕਾਰੀ ਓਰੀਜਨਲ ਜੀ।
ਆਹ ਦੇਖੋ।
ਆਹ ਦੇਖੋ ਚੀਜ਼ ਬਣੀ ਹੋਈ ਆ, ਲਓ ਸੁਪਰ ਡੂਪਰ ਹਿੱਟ ਆਰਟੀਕਲ।
ਹੂੰ ਹੂੰ
ਆਹ ਲਓ ਜੀ 900 ਰੁਪਏ ਚ ਭਾਜੀ।
ਇਹ ਵੀ 900 ਚ।
ਭਾਜੀ ਦੁਕਾਨ ਬੰਦ ਕਰ ਰਹੇ ਆ, ਵੱਡਾ ਫਾਇਦਾ ਕਰ ਰਹੇ ਆ, ਭੈਣ ਭਰਾ ਦੂਰੋਂ ਦੂਰੋਂ ਆ ਰਹੇ।
ਪਰ ਤੁਸੀਂ ਤਾਂ ਬਾਹਲਾ ਹੀ ਵੱਡਾ ਕੰਮ ਖਰਾਬ ਕਰੀ ਜਾਂਦੇ ਹੋ, ਬਾਹਲੇ ਰੇਟ ਘੱਟ ਕਰੀ ਜਾਂਦੇ ਹੋ।
ਆਹ ਲਓ, ਆਹ ਰੇਟ ਘੱਟ ਨਹੀਂ ਭਾਜੀ, ਆਪਾਂ ਰੇਟ ਖਤਮ ਹੀ ਕਰਤੇ ਆ।
ਇਹਦਾ ਹੋਲਸੇਲਰਾਂ ਨੇ ਵੀ ਜਵਾਬ ਦੇਣਾ ਪੈਣਾ ਲੋਕਾਂ ਨੂੰ।
ਦੇਖੋ ਉਹ ਭਾਜੀ ਹੋਲਸੇਲਰ ਦੇਣਗੇ, ਮੈਂ ਥੋੜੀ ਦੇਣਾ। ਐਦਾਂ ਦੀਆਂ ਚੀਜ਼ਾਂ 18 1800, 2 2000, 700 ਰੁਪਏ ਦਾ ਸੂਟ ਭਾਜੀ।
ਦੇਖੋ ਜੀ, ਇਹ ਤਾਂ ਲੈ ਜਾਓ, ਕੋਈ ਛੱਡਣ ਦੀ ਲੋੜ ਨਹੀਂ, ਝੋਲਾ ਭਰ ਲਓ। ਆ ਦੇਖੋ ਜੀ, ਬੁੱਕਲ ਭਰ ਰਹੀ ਆ ਸੂਟਾਂ ਦੇ ਨਾਲ। ਤੁਸੀਂ ਵੀ ਆ ਜਾਓ।
ਰਿਟੇਲ ਕਾਊਂਟਰ ਤੇ 1800 ਹੋਲਸੇਲ ਰੇਟ ਆ ਭਾਜੀ, 700 ਰੁਪਏ ਦਾ ਦੇਤਾ।
ਦੇਣ ਲੈਣ ਲਈ ਤੁਸੀਂ ਕਿਸੇ ਨੂੰ ਗਿਫਟ ਵੀ ਦੇਣਾ, ਦੇਖੋ 700 ਲੈ ਜਾਓ। ਕਿਸੇ ਨੂੰ ਜੇ ਦੇ ਤਾਂ ਅਗਲੇ ਨੇ ਕਹਿਣਾ ਲੈ ਵੀ 2500 ਦੀ ਚੀਜ਼ ਹੈਗੀ ਆ। ਆ ਲਓ, ਚੱਕੋ ਜੀ, 700 ਦੇ ਵਿੱਚ ਇਹ ਵੀ ਦੇਤਾ।
ਬਾਕੀ ਭੈਣਾਂ ਭਰਾਵਾਂ ਨੂੰ ਦੱਸ ਦਈਏ, ਜਲਦੀ ਕਰੋ, ਜਮਸ਼ੇਰ ਖਾਸ ਆ ਜਾਓ, ਬਾਬੇ ਦੀ ਹੱਟੀ ਤੇ ਵੱਡਾ ਫਾਇਦਾ ਆ, ਸੂਟ ਨਾਲ ਸੂਟ ਫ੍ਰੀ ਮਿਲ ਰਿਹਾ ਔਰ ਜਿੰਨਾ ਕੁ ਲਿਮਟਿਡ ਸਟਾਕ ਸਾਡੇ ਕੋਲ ਸੈਂਡਲਾਂ ਦਾ ਪਿਆ, ਅਸੀਂ ਸੂਟਾਂ ਨਾਲ ਉਹ ਵੀ ਫ੍ਰੀ ਦੇ ਰਹੇ ਹਾਂ। ਆ ਜਾਓ ਤੇ ਲੈ ਜਾਓ, ਮੌਕਾ ਦੁਬਾਰਾ ਨਹੀਂ ਮਿਲਣਾ ਕਿਉਂਕਿ ਅਸੀਂ ਤਾਂ ਬੰਦ ਕਰ ਰਹੇ ਹਾਂ ਜੀ। ਸਤਿ ਸ੍ਰੀ ਅਕਾਲ।